ਵੱਡੇ ਵੱਡੇ ਕੜਾਹੇ ਦੇਖ ਕੇ ਦੋਸਤੋ ਡਰ ਨਾ ਜਾਇਓ, ਇਹ ਛੋਟੇ ਕੜਾਹਿਆਂ 'ਚ ਵੀ ਹੋ ਜਾਂਦਾ ਇਹ ਕੰਮ। ਅੱਜ ਆਪਾਂ ਬਣਾਵਾਂਗੇ ਖੋਏ ਦੀਆਂ ਪਿੰਨੀਆਂ। ਜੀ ਹਾਂ, ਚੌਲਾਂ ਦੇ ਆਟੇ ਦੀਆਂ ਜਿਹੜੀਆਂ ਖੋਏ ਦੀਆਂ ਪਿੰਨੀਆਂ ਹੁੰਦੀਆਂ, ਹੈ ਨਾ, ਵੀ ਜਿਵੇਂ ਕਹਿੰਦੇ ਆ ਵੀ ਪੱਕੀ ਕਣਕ ਜਦੋਂ ਵਿਕਦੀ ਆ ਆਪਣੀ, ਉਦੋਂ ਤਾਂ ਵਿਸਾਖੀ ਦਾ ਮੇਲਾ ਲੱਗਦਾ, ਪਰ ਜਦੋਂ ਆਪਣਾ ਝੋਨਾ ਵਿਕਦਾ ਨਾ ਦੋਸਤੋ, ਉਦੋਂ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾ ਕੇ ਖਾਂਦੇ ਹੁੰਦੇ ਹਾਂ ਵੀ ਚੰਗਾ ਮੁੱਲ ਵੱਟਿਆ ਗਿਆ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਹੁੰਦਾ ਕੜਾਹਾ, ਉਹਨੂੰ ਮਾਂਜਣਾ ਹੁੰਦਾ, ਕਿਉਂਕਿ ਜਦੋਂ ਆਪਾਂ ਟੈਂਟ ਜਾਂ ਕਿਸੇ ਸਾਂਝੀ ਜਗ੍ਹਾ ਤੋਂ, ਜਿਵੇਂ ਡੇਰੇ ਆਦਿ ਤੋਂ ਲੈ ਕੇ ਆਉਣੇ ਆ, ਤਾਂ ਉਹ ਧੋਤਾ ਵਾ ਨਹੀਂ ਹੁੰਦਾ, ਕਿਉਂਕਿ ਵੀ ਜੇ ਧੋ ਕੇ ਦਿੰਦੇ ਆ ਤਾਂ ਉਹਨੂੰ ਜੰਗਾਲ ਲੱਗਣ ਦਾ ਡਰ ਹੁੰਦਾ। ਇਸ ਕਰਕੇ ਵੀ ਪਹਿਲਾਂ ਆਪਾਂ ਉਹਨੂੰ ਧੋਣਾ ਹੁੰਦਾ, ਵੀ ਧੋ ਧੋ ਕੇ ਉਹਨੂੰ ਚੰਗੀ ਤਰ੍ਹਾਂ ਧੋ ਸਮਾਰ ਕੇ ਅਤੇ ਬਾਅਦ ਦੇ ਵਿੱਚ ਆਪਾਂ ਅੱਗੇ ਕੀ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਅਤੇ ਉਹਨੇ ਤੁਸੀਂ ਫੋਲੋ ਕਰ ਲਓ ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਤਾਂ ਜੋ ਸਾਰੇ ਪੰਜਾਬ ਦੇ ਲੋਕ ਆ ਜਿਹੜੇ ਬਣਾ ਕੇ ਖਾ ਸਕਣ, ਜਿਨ੍ਹਾਂ ਨੂੰ ਨਹੀਂ ਆਉਂਦਾ ਇਹ ਕੰਮ। ਅਤੇ ਇਹ ਕੋਈ ਔਖਾ ਕੰਮ ਨਹੀਂ ਦੋਸਤੋ। ਜਿਵੇਂ ਆਹ ਦੇਖੋ ਚੌਲ ਆ, ਇਹ ਕਿੱਲੋ ਕਿੱਲੋ ਦੇ ਪੈਕਟ ਆ ਚੌਲਾਂ ਦਾ ਆਟਾ ਇਹ। ਅਤੇ ਜੇ ਆਪਣੇ ਘਰੇ ਮਿਕਸੀ ਆ ਫਿਰ ਤਾਂ ਆਪਾਂ 40 ਕੁ ਰੁਪਈਏ ਕਿੱਲੋ ਹੁੰਦੇ ਆ, ਹੈ ਨਾ, ਵੀ ਤੁਸੀਂ ਉਹ ਵੀ ਲੈ ਕੇ, ਜਾਂ ਜੇ ਘਰੇ ਪਏ ਆ ਤਾਂ ਚੱਕ ਕੇ ਪੀਹ ਲਓ ਯਾਰ ਮਿਕਸੀ 'ਚ। ਤਾਂ ਨਹੀਂ, ਇਹ 70 ਰੁਪਈਆਂ ਦਾ ਇੱਕ ਪੈਕਟ ਆ ਅਤੇ ਕਿੱਲੋ ਦਾ ਪੀਸਿਆ ਪਸਾਇਆ ਹੁੰਦਾ ਇਹ। ਇਹਨੂੰ ਸਭ ਤੋਂ ਪਹਿਲਾਂ ਛਾਣਨਾ ਹੁੰਦਾ ਅਤੇ ਛਾਣ ਕੇ ਜਿਹੜਾ ਗੰਦ ਮੰਦ ਜਿਹਾ ਵਿੱਚੋਂ ਨਿਕਲਦਾ, ਇਹਨੂੰ ਕੱਢ ਕੇ ਬਾਹਰ ਸੁੱਟ ਦਿਓ। ਠੀਕ ਆ ਦੋਸਤੋ। ਅਤੇ ਇਹ ਨਾ ਭੁਰਭੁਰਾ ਜਿਹਾ ਹੁੰਦਾ ਗਾ, ਇਹਨੂੰ ਆਪਾਂ ਹੱਥ ਲਾ ਕੇ ਵੀ ਦੇਖ ਸਕਦੇ ਹਾਂ। ਜਿਹੜਾ ਚੌਲਾਂ ਦਾ ਆਟਾ ਹੁੰਦਾ ਨਾ, ਇਹੀ ਇਹਦੀ ਕੁਆਲਿਟੀ ਹੈ ਮਤਲਬ ਕਿ। ਅਤੇ ਇਹਨੂੰ ਆਪਾਂ ਇਕੱਲੀ ਇਕੱਲੀ ਚੀਜ਼ ਤੁਹਾਨੂੰ ਦੱਸਾਂਗੇ ਦੋਸਤੋ, ਐਂ ਨਹੀਂ ਵੀ ਊਈਂ ਵੀ ਲੋਕਾਂ ਵਾਂਗੂ, ਹੈ ਨਾ, ਵੀ ਜਿਹੜੀ ਕੰਮ ਦੀ ਗੱਲ ਆ ਉਹ ਤੁਹਾਨੂੰ ਦੱਸਾਂਗੇ ਨਾ, ਵੀ ਉਹ ਮੋਟਾ ਮੋਟਾ ਜਿਹਾ ਉਵੇਂ ਨਹੀਂ। ਅਸੀਂ ਤਾਂ ਵੀਰੇ ਵੀ ਹਰ ਇੱਕ ਬੰਦੇ ਨੂੰ ਆ ਜੇ, ਸਾਡਾ ਮਕਸਦ ਹੁੰਦਾ ਵੀ ਹਰ ਇੱਕ ਬੰਦਾ ਯਾਰ ਵੀ ਜਿਹਨੂੰ ਜਮਾਂ ਵੀ ਨਹੀਂ ਆਉਂਦਾ ਨਾ ਬਣਾਉਣਾ ਕੁਛ, ਉਹ ਵੀ ਸਿੱਖ ਲਏ। ਨਹੀਂ ਤਾਂ ਨਾ ਨਣਦਾਂ ਕਿੱਥੇ ਭਾਬੀਆਂ ਨੂੰ ਜਿਉਣ ਦਿੰਦੀਆਂ, ਹੈ ਨਾ, ਅਤੇ ਵੀ ਉਹ ਬਹੁਤ ਨਗੋਚਾਂ ਕੱਢਦੀਆਂ ਹੁੰਦੀਆਂ। ਤੁਹਾਨੂੰ ਕਿਸੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਡੀ ਵੀਡੀਓ ਦੇਖਿਆ ਕਰੋ, ਅਸੀਂ ਜਮਾਂ ਐਂ ਸਿਖਾ ਕੇ ਹੀ ਛੱਡਾਂਗੇ ਤੁਹਾਨੂੰ। ਜੇ ਕੁਛ ਨਹੀਂ ਵੀ ਨਾ ਕੁਛ ਆਉਂਦਾ ਅਤੇ ਸਹੁਰਾ ਪਰਿਵਾਰ ਤੁਹਾਡਾ ਐਂ ਕਹਿੰਦਾ ਰਹੂ ਵੀ ਮਾਂ ਨੇ ਤਾਂ ਇਹਨੂੰ ਨਾ ਪੂਰਾ ਐਂ ਸੁਚੱਜੀ ਬਣਾ ਕੇ ਭੇਜਿਆ ਅਤੇ ਵੀ ਇਹ ਤਾਂ ਪੂਰੀ ਵਧੀਆ ਗ੍ਰਹਿਣੀ ਹੈ ਤਾਂ, ਠੀਕ ਆ। ਅਤੇ ਆਹ ਦੇਖੋ, ਆਪਾਂ ਦੇਸੀ ਘਿਓ ਪਾਉਣਾ ਹੁੰਦਾ ਘਰੇ, ਕਿਉਂਕਿ ਹਲਵਾਈ ਤਾਂ ਨਾ ਪਤਾ ਨਹੀਂ ਕੀ ਗੰਦਾ ਮੰਦਾ ਤੇਲ ਤੂਲ ਜਿਹਾ ਪਾ ਕੇ ਬਣਾ ਦਿੰਦੇ ਆ, ਹੈ ਨਾ, ਮਠਿਆਈਆਂ ਮਠੂਈਆਂ ਗੰਦੇ ਮੰਦੇ ਤੇਲਾਂ 'ਚ ਬਣਾ ਦਿੰਦੇ ਆ। ਆਪਾਂ ਨਹੀਂ, ਜਿਹੜੀ ਆਪਾਂ ਘਰੇ ਹੀ ਚੀਜ਼ ਤਾਂ ਬਣਾਉਂਦੇ ਹਾਂ ਤਾਂ ਜੋ ਆਪਣੀਆਂ ਅੱਖਾਂ ਦੇ ਸਾਹਮਣੇ, ਹੈ ਨਾ, ਵੀ ਚੰਗੀ ਚੀਜ਼ ਖਾ ਲੈਂਦਾ ਬੰਦਾ ਵੀ। ਨਹੀਂ ਤਾਂ ਜਿਵੇਂ ਸਿਆਲ 'ਚ ਜੇ ਕੁਛ ਖਾਧਾ ਹੋਊ ਤਾਂ ਬੰਦੇ ਨੂੰ ਠੰਡ ਨਹੀਂ ਲੱਗਦੀ।
ਤੇ ਜੇ ਨਾ ਖਾਧਾ ਹੋਵੇ ਨਾ ਤਾਂ ਬੰਦਾ ਠੁਰੂ ਠੁਰੂ ਕਰੀ ਜਾਂਦਾ ਰਹਿੰਦਾ, ਕੰਬੀ ਜੇ ਜਾਂਦਾ ਰਹਿੰਦਾ। ਤੇ ਵੀ ਇੱਕ ਇਹ ਤਾਕਤ ਬਹੁਤ ਆ ਦੋਸਤੋ ਇਹਦੇ 'ਚ। ਇਹ ਤਾਕਤ ਵਾਲੀਆਂ ਚੀਜ਼ਾਂ ਨਾ ਕਹਿੰਦੇ ਸਿਆਲਾਂ 'ਚ ਖਾਧੀਆਂ ਜਾਂਦੀਆਂ। ਤੇ ਇੱਕ ਨਾ ਆਹ ਆਪਾਂ ਕੀ ਕਰਨਾ, ਕੜਾਹੀ 'ਚ ਆਪਾਂ ਤੇਲ ਗਰਮ ਕਰ ਲਿਆ ਸੀਗਾ, ਘਿਓ, ਦੇਸੀ ਘਿਓ ਗਰਮ ਕਰ ਲਿਆ ਸੀ, ਉਹਦੇ 'ਚ ਆਪਾਂ ਚੌਲਾਂ ਦਾ ਆਟਾ ਪਾ ਲਿਆ ਸੀ ਤੇ ਉਹਨੂੰ ਆਪਾਂ ਐਂ ਭੁੰਨਣਾ ਹੁੰਦਾ ਦੋਸਤੋ। ਇਹਨੂੰ ਆਪਾਂ ਰੰਗ ਨਹੀਂ ਇਹਦਾ ਲਾਲ ਜਿਹਾ ਕਰਨਾ ਹੁੰਦਾ, ਬਸ ਇਹਨੂੰ ਆਪਾਂ ਨਾ ਭੁੰਨਣਾ ਹੁੰਦਾ। ਇਹਨੂੰ ਆਪਾਂ ਹੱਥ ਲਾ ਕੇ ਦੇਖਣਾ ਹੁੰਦਾ, ਜਦੋਂ ਭੁਰਭੁਰਾ ਜਿਹਾ ਹੋ ਜੇ, ਠੀਕ ਆ। ਤੁਸੀਂ ਫੋਲੋ ਕਰ ਲਓ, ਫੋਲੋ ਕਰਨਾ ਨਾ ਭੁੱਲ ਜਾਓ, ਸਾਡੀ ਮਿਹਨਤ ਬਹੁਤ ਲੱਗ ਜਾਂਦੀ ਹੈ ਦੋਸਤੋ। ਤੇ ਇਹਨੂੰ ਨਾ ਤੁਸੀਂ ਜਦੋਂ ਹੱਥ ਲਾ ਕੇ ਦੇਖ ਲੈਣਾ ਹੁੰਦਾ, ਜਦੋਂ ਭੁਰਭੁਰਾ ਜਿਹਾ ਹੋ ਜੇ ਤੇ ਉਦੋਂ ਬਸ ਇਹਨੂੰ ਲਾਹ ਦਿਓ। ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਹੁੰਦੀ ਹੈ, ਖੁਸ਼ਬੂ ਤੋਂ ਹੀ ਪਤਾ ਲੱਗਦਾ ਇਹਦਾ, ਠੀਕ ਆ। ਦੇਖ ਲਓ ਤੁਹਾਡੇ ਸਾਹਮਣੇ ਆ। ਤੇ ਉਸ ਤੋਂ ਬਾਅਦ ਕੜਾਹਾ ਆਪਾਂ ਥੱਲੇ ਲਾ ਲਿਆ ਤੇ ਇਹਨੂੰ ਜਿਹੜੀ ਪਰਾਤ ਦੇ ਵਿੱਚ ਆਪਾਂ ਉਦੋਂ ਸਾਫ਼ ਕੀਤਾ ਸੀ, ਖਾਲੀ ਭਾਂਡਾ ਮਤਲਬ ਕੋਈ ਵੀ ਹੋਵੇ, ਖਾਲੀ ਭਾਂਡੇ ਦੇ ਵਿੱਚ ਆਪਾਂ ਇਹਨੂੰ ਐਂ ਕੱਢ ਲੈਣਾ ਹੁੰਦਾ, ਠੀਕ ਹੈ। ਬਾਅਦ 'ਚ ਕੜਾਹਾ ਖਾਲੀ ਕਰਕੇ ਇਹਦੇ ਵਿੱਚ ਆਪਾਂ ਦੁੱਧ ਤੱਤਾ ਕਰਨਾ। ਅਸੀਂ 5 ਕਿੱਲੋ ਦੁੱਧ ਲਿਆ ਇਹ, 3 ਕਿੱਲੋ ਤਾਂ ਸੀਗਾ ਚੌਲਾਂ ਦਾ ਆਟਾ ਤੇ 5 ਕਿੱਲੋ ਦੁੱਧ ਆ ਇਹ। 5 ਕਿੱਲੋ ਦੁੱਧ ਦਾ ਖੋਆ ਮਾਰਾਂਗੇ ਤੇ ਖੋਏ ਨਾਲ ਫਿਰ ਪਿੰਨੀਆਂ ਬਣਨਗੀਆਂ ਦੋਸਤੋ। ਤੁਹਾਨੂੰ ਨਾ ਅਸੀਂ ਪੰਜਾਬੀ ਸੱਭਿਆਚਾਰ ਦੇ ਨਾਲ ਜੋੜ ਹੀ ਦੇਣਾ ਬਸ, ਇਹ ਸਾਡਾ ਪੁਰਾਣਾ। ਸਾਡੇ ਪੇਜ ਤੇ ਤੁਸੀਂ ਦੇਖੋ ਕਿੰਨਾ ਕੁਛ ਆ ਹੈ ਨਾ ਪਾਇਆ ਵਾ, ਤੇ ਸਾਰੀਆਂ ਚੀਜ਼ਾਂ ਨਾ ਤੁਹਾਨੂੰ ਐ ਸਾਡਾ ਮਕਸਦ ਹੁੰਦਾ ਵੀ ਯਾਰ ਵੀ ਨਵੀਂ ਪੀੜ੍ਹੀ ਹੈ ਜਿਹੜੀ ਦੂਰ ਹੁੰਦੀ ਜਾ ਰਹੀ ਹੈ ਆਪਣੇ ਸੱਭਿਆਚਾਰ ਤੋਂ, ਤੇ ਇਹਨਾਂ ਨੂੰ ਕਿਵੇਂ ਨੇੜੇ ਲਿਆਂਦਾ ਜਾਵੇ, ਇਹਨਾਂ ਨੂੰ ਵੀ ਆਪਣੇ ਅਮੀਰ ਸੱਭਿਆਚਾਰ ਤੋਂ, ਵਿਰਸੇ ਤੋਂ ਜਾਣੂ ਕਰਾਇਆ ਜਾਵੇ। ਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਇਹ। ਆਹ ਦੇਖੋ ਦੁੱਧ ਨੂੰ ਉਬਾਲਾ ਆ ਗਿਆ ਨਾ, ਇਹੀ ਮੇਨ ਚੀਜ਼ ਹੁੰਦੀ ਆ। ਜਦੋਂ ਦੁੱਧ ਨੂੰ ਉਬਾਲਾ ਆ ਜੇ, ਉਸ ਤੋਂ ਬਾਅਦ ਤਾਂ ਬਸ ਆਪਾਂ ਵੀ ਅੱਗ ਮਚਾਈ ਜਾਣੀ ਹੁੰਦੀ ਹੈ ਤੇ ਇਹ 'ਚ ਖੁਰਚਣਾ ਮਾਰੀ ਜਾਣਾ ਹੁੰਦਾ ਵੀ ਇਹ ਥੱਲੇ ਨਾ ਲੱਗ ਜੇ। ਜਦੋਂ ਦੁੱਧ ਲਾਲ ਖੱਖਾ ਜਿਹਾ ਹੋ ਗਿਆ, ਉਦੋਂ ਆਪਾਂ ਅਗਲੀ ਕਾਰਵਾਈ ਕਰਾਂਗੇ। ਓਨੇ ਜਿਹੜਾ ਆਪਾਂ ਸੁੱਕੇ ਮੇਵੇ ਜਿਹੜੇ ਆਪਾਂ ਪਾਉਣੇ ਹੁੰਦੇ ਆ, ਜਿਵੇਂ ਕਿ ਕਾਜੂ, ਬਦਾਮ, ਦਾਖਾਂ, ਇਹਨਾਂ ਨੂੰ ਕੱਟ ਕੇ ਛੋਟੇ ਪੀਸ ਕਰ ਲਓ। ਕਾਲੀਆਂ ਮਿਰਚਾਂ ਹੋ ਗਈਆਂ ਹੈ ਨਾ, ਖੋਪਾ ਹੋ ਗਿਆ, ਇਹਨੂੰ ਕੱਟ ਲਓ। ਕਾਲੀਆਂ ਮਿਰਚਾਂ ਆਪਾਂ ਤਾਂ ਕਿਉਂਕਿ ਜਿਹਦੇ ਮੂੰਹ 'ਚ ਆ ਜਾਂਦੀ ਹੈ ਨਾ, ਖਾਂਦੇ ਹੁੰਦੇ ਜਦੋਂ ਆਪਾਂ ਪਿੰਨੀਆਂ, ਤੇ ਉਹ ਕੱਢ ਕੇ ਸਿੱਟ ਦਿੰਦਾ, ਪਰ ਇਹਨੂੰ ਖਾਣੀ ਬਹੁਤ ਜ਼ਰੂਰੀ ਹੈ, ਇਹ ਆਪਣੇ ਅੰਦਰ ਜਾਣੀ ਜ਼ਰੂਰੀ ਆ। ਇਹ ਬਹੁਤ ਗੁਣਕਾਰੀ ਹੁੰਦੀ ਹੈ ਕਾਲੀ ਮਿਰਚ। ਕਾਲੀ ਮਿਰਚ ਇੱਕ ਆਪਣੇ ਆਪ 'ਚ ਇੱਕ ਦਵਾਈ ਹੈ ਦੋਸਤੋ, ਤੇ ਬਹੁਤ ਸਾਰੀਆਂ ਬਿਮਾਰੀਆਂ ਇਹਦੇ ਇਕੱਲੀ ਕਾਲੀ ਮਿਰਚ ਨਾਲ ਹੀ ਠੀਕ ਹੋ ਜਾਂਦੀਆਂ। ਇਸ ਲਈ ਇਹਨੂੰ ਖਾਣ ਵਾਸਤੇ ਵੀ ਘਰ ਦੇ ਸਾਰੇ ਖਾ ਲੈਣ, ਇਹਨੂੰ ਕੁੱਟ ਕੇ ਪਾਇਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਵੀ ਆਹ ਸੁੱਕੇ ਮੇਵੇ ਆਪਾਂ ਇਹਦੇ ਵਿੱਚ ਦੁੱਧ ਦੇ ਵਿੱਚ ਸਿੱਟਤੇ ਆ ਸਾਰੇ, ਤੇ ਇਹਦਾ ਕੱਚਾਪਣ ਹੋ ਜਾਊਗਾ ਦੂਰ। ਤੇ ਕਾਲੀ ਮਿਰਚ ਦੇਖੋ ਆਪਾਂ ਚੰਗੀ ਤਰ੍ਹਾਂ ਐਂ ਮਸਾਲਾ ਬਣਾ ਕੇ ਉਹਦਾ ਤੇ ਉਹਨੂੰ ਆਪਾਂ ਸਿੱਟਾਂਗੇ ਵਿੱਚ। ਤੇ ਇਹ ਦੇਖ ਲਓ ਵੀ ਤੁਹਾਡੇ ਸਾਹਮਣੇ ਬਣ ਰਿਹਾ ਹੈ ਨਾ, ਕੋਈ ਐਂ ਨਹੀਂ ਵੀ ਕੈਮਰੇ ਦੇ ਪਾਸੇ ਉਹ ਹੋਰ ਤੇ ਇੱਧਰ ਹੋਰ ਲੋਜਿਆਂ ਵਾਂਗੂ, ਉਹ ਚੀਜ਼ ਨਹੀਂ। ਆਪਾਂ ਤਾਂ ਦੇਸੀ ਜਮਾਂ ਜਿਵੇਂ ਹੈ ਨਾ ਵੀ ਉਹੀ ਸਾਡਾ ਹੈਗਾ ਵੀ ਜੋ ਸੱਚ ਆ ਉਹੀ ਲੋਕਾਂ ਨੂੰ ਦੱਸੋ। ਦੇਖੋ, ਬਾਅਦ 'ਚ ਉਹਨੂੰ ਆਪਾਂ ਦੁੱਧ ਨੂੰ ਸਾਈਡ 'ਤੇ ਲਾ ਲਿਆ। ਇਹ ਜਮਾਂ ਲਾਲ ਹੋ ਗਿਆ ਦੁੱਧ, ਵਧੀਆ ਰੜ ਗਿਆ ਪੂਰਾ, ਜਿਵੇਂ ਹੈ ਨਾ ਵੀ ਬਣਦਾ ਹੁੰਦਾ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਆਟਾ ਭੁੰਨਿਆ ਵਾ ਸੀਗਾ, ਉਹ 3 ਕਿਲੋ ਆਟਾ ਪਾ ਲਿਆ ਚੌਲਾਂ ਦੇ ਵਿੱਚ ਤੇ 1.5 ਕਿਲੋ ਇਹਦੇ ਵਿੱਚ ਆਪਾਂ ਖੰਡ ਪਾਵਾਂਗੇ। ਬੂਰਾ ਖੰਡ ਹੁੰਦੀ ਹੈ ਦੋਸਤੋ, 1.5 ਕਿਲੋ ਖੰਡ ਪਊਗੀ ਇਹਦੇ ਵਿੱਚ, ਹੋਰ ਆਪਾਂ ਕੋਈ ਚੀਜ਼ ਨਹੀਂ ਪਾਉਣੀ। ਤੇ ਇਹਨੂੰ ਆਪਸ ਮੇਂ ਰਲਾ ਕੇ ਜਮਾਂ ਐਂ 2 ਕੁ ਮਿੰਟ 'ਚ ਖੁਰਚਣਾ ਖੁਰਚਣਾ ਇਹ 'ਚ ਮਾਰਦੇ ਰਿਹੋ ਤੇ ਤਾਂ ਜੋ ਠੀਕ ਰਵੇ ਹੈ ਨਾ। ਤੇ ਵੀ ਨਹੀਂ ਤਾਂ ਨਾ ਵੀ ਇਹ 'ਚ ਗੋਲੇ ਜਿਹੇ ਬਣ ਜਾਂਦੇ ਹੁੰਦੇ ਤੇ ਉਹ ਗੋਲਿਆਂ ਜਿਹਿਆਂ ਨੂੰ ਦੇਖ ਕੇ ਘਬਰਾਉਣਾ ਨਹੀਂ ਤੇ ਉਹ ਕਰ ਲਓਗੇ ਨਾ, ਸੈੱਟ ਆ ਜਾਊਗਾ। ਖੁਰਚਣਾ ਮਾਰ ਮਾਰ ਕੇ ਤੇ ਇਹਨੂੰ ਜਮਾਂ ਇੱਕ ਵਾਲਾ ਕਰ ਲਓ ਤੇ ਬਾਅਦ 'ਚ ਆਪਾਂ ਇਹਨੂੰ ਖੰਡ ਰਲਾ ਕੇ ਤੇ ਜਦੋਂ ਇੱਕ ਵਾਲਾ ਹੋ ਗਿਆ ਜਮਾਂ ਚੰਗੀ ਤਰ੍ਹਾਂ, ਦੇਖੋ ਖੁਰਚਣਾ ਮਾਰ ਮਾਰ ਕੇ, ਇਹੀ ਕਲਾ ਬਸ ਕਲਾ ਖੁਰਚਣਾ ਚਲਾਉਣਾ ਬੰਦਾ ਚੰਗੀ ਤਰ੍ਹਾਂ ਸਿੱਖ ਜਾਂਦਾ। ਕੋਈ ਸਾਰੇ ਸਿੱਖੇ ਵੀ ਨਹੀਂ ਹੁੰਦੇ ਹੈ ਨਾ, ਅਸੀਂ ਵੀ ਕਿਸੇ ਵੇਲੇ ਸਿੱਖੇ ਹੀ ਸੀਗੇ। ਹੁਣ ਦੇਖੋ ਅਸੀਂ ਪੂਰਾ ਵਧੀਆ ਖੁਰਚਣਾ ਚਲਾਉਣਾ ਆ ਗਿਆ ਸਾਨੂੰ ਤੇ ਇਹ ਤੁਸੀਂ ਵੀ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਤੇ ਇਸ ਤੋਂ ਬਾਅਦ ਆਪਾਂ ਪਿੰਨੀਆਂ ਵੱਟਣੀਆਂ ਬਸ ਕੱਲੀਆਂ, ਠੀਕ ਆ। ਬਾਕੀ ਆ ਸਾਰਾ ਆਪਣਾ ਮਸਾਲਾ ਤਿਆਰ ਆ। ਇਹ ਖੋਏ ਦੀਆਂ ਪਿੰਨੀਆਂ ਬਣ ਰਹੀਆਂ ਦੋਸਤੋ, ਸਰਦੀਆਂ ਦਾ ਤੋਹਫ਼ਾ। ਹੁਣ ਜਦੋਂ ਆਪਾਂ ਚਾਹ ਪੀਂਦੇ ਹਾਂ, ਆਪਣੇ ਘਰੇ ਕੋਈ ਰਿਸ਼ਤੇਦਾਰ ਆਇਆ ਹੋਵੇ, ਨਾਲ ਦੋ ਧਰ ਦਿਆ ਕਰੋ, ਕਿੰਨੇ ਨੰਬਰ ਬਣਦੇ ਆ। ਅਗਲਾ ਕਹਿੰਦਾ ਵੀ ਸਰਦਾਰਾਂ ਨੇ ਨਾ ਚਾਹ ਸੁੱਕੀ ਨਹੀਂ ਪਿਆਈ, ਕੱਲੀ ਚਾਹ ਨਹੀਂ ਪਿਆਈ। ਤੇ ਨਾਲੇ ਜਵਾਕ ਯਾਰ ਵੀ ਊਂ ਤਾਂ ਜਵਾਕ ਹੈ ਨਾ ਲੇਜ਼ ਕੁਰਕੁਰੇ ਹੀ ਖਾਈ ਜਾਂਦੇ ਆ, ਪਰ ਇੱਕ ਅੱਧੀ ਜੇ ਪਿੰਨੀ ਜਿਹਾ ਆਹ ਖਵਾਈ ਜਾਵੇ। ਇਹ ਸਾਈਜ਼ ਜਿਹੜਾ ਤੁਸੀਂ ਮਰਜ਼ੀ ਬਣਾ ਸਕਦੇ ਹੋ ਜਿਹੜਾ ਤੁਹਾਨੂੰ, ਕਿਉਂਕਿ ਆਪ ਹੀ ਖਾਣੀਆਂ ਹੁੰਦੀਆਂ। ਜੇ ਇਹਨੂੰ ਆਪਾਂ ਕਿਸੇ ਚੌਰਸ ਭਾਂਡੇ 'ਚ ਜਾਂ ਥਾਲ 'ਚ ਕਰਕੇ ਪੱਧਰਾ ਪੱਧਰਾ ਤੇ ਬਾਅਦ 'ਚ ਇਹਨੂੰ ਠੰਡਾ ਹੋਏ ਤੋਂ ਕੱਟ ਲਾਂਗੇ ਤਾਂ ਬਰਫੀ ਵਾਂਗੂ ਟੁਕੜੀਆਂ ਬਣ ਜਾਣਗੀਆਂ। ਇਹ ਤਾਂ ਆਪਦੇ ਹਿਸਾਬ ਨਾਲ ਆਪ ਹੀ ਖਾਣੀਆਂ ਹੁੰਦੀਆਂ, ਜਿਹੋ ਜਿਹਾ ਮਰਜ਼ੀ ਸਾਈਜ਼ ਬਣਾ ਕੇ ਰੱਖ ਲਓ ਦੋਸਤੋ। ਤੇ ਵੀਡੀਓ ਸ਼ੇਅਰ ਕਰ ਲਓ, ਆਪਣੇ ਕੋਲ ਸੇਵ ਕਰਕੇ ਰੱਖ ਲਓ, ਤਾਂ ਜੋ ਜਦੋਂ ਤੁਸੀਂ ਬਣਾਓ ਇਹਨੂੰ ਤੇ ਤੁਹਾਨੂੰ ਪਰੇਸ਼ਾਨੀ ਦਾ ਕਿਸੇ ਦਾ ਸਾਹਮਣਾ ਨਾ ਕਰਨਾ ਪਵੇ, ਹੈ ਨਾ। ਤੇ ਇਹ ਆਪਣਾ ਯਾਰ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ। ਡਾਕਟਰ ਤਾਂ ਬਹੁਤ ਕਹਿੰਦੇ ਆ ਦੇਸੀ ਘਿਓ ਮਾੜਾ ਜੀ, ਫਲਾਨਾ ਮਾੜਾ, ਕੁਛ ਨਹੀਂ ਹੁੰਦਾ ਦੋਸਤੋ। ਆਪਣੇ ਖਾਣ ਪੀਣ ਨਾਲ ਹੀ ਆਪਾਂ ਠੀਕ ਰਵਾਂਗੇ। ਐਵੇਂ ਕੋਈ ਨਾ ਲੋਕ ਨਾ ਕੁਛ ਤਾਂ ਕੁਛ ਕਹੀ ਜਾਂਦੇ ਰਹਿੰਦੇ ਆ। ਆਪਣੇ ਬਜ਼ੁਰਗ ਦੇਖੋ 100-100 ਸਾਲ ਦੇ ਸੀਗੇ, ਦੇਖੋ ਸਾਰਾ ਕੁਛ ਖਾਂਦੇ ਸੀ ਉਹ, ਠੀਕ ਆ। ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ, ਸਾਡੇ ਕਮੈਂਟਾਂ 'ਚ ਜ਼ਰੂਰ ਦੱਸੋ। ਦੇਖੋ ਅਸੀਂ ਤਾਂ ਡੱਬੇ ਵੀ ਭਰ ਲਏ ਬਾਈ, ਠੀਕ ਆ, ਦੇਣ ਲੈਣ ਨੂੰ ਹੈ ਨਾ, ਰਿਸ਼ਤੇਦਾਰੀਆਂ 'ਚ ਵੀ ਭੇਜਣੇ ਹੁੰਦੇ ਆ ਹੈ ਨਾ। ਤੇ ਸਾਰਿਆਂ ਨੂੰ ਪਤਾ ਗਾ ਵੀ ਕੀ ਹਿਸਾਬ ਕਿਤਾਬ ਹੁੰਦਾ ਜੱਟਾਂ ਦਾ। ਸ਼ੇਅਰ ਕਰ ਦਿਓ ਬਾਈ।